AAPKI AWAJ, समाचार आप तक।
ਦੇਸ਼ ਵਿੱਚ ਛੱਬੀ ਜਨਵਰੀ ਨੂੰ ਪਚੱਤਰਵਾਂ ਗਣਤੰਤਰ ਦਿਵਸ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ ਅਤੇ ਇਸ ਦੀਆਂ ਤਿਆਰੀਆਂ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਮੋਗਾ ਵਿੱਚ ਇਹ ਦਿਹਾੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਪੁਲਿਸ ਦੇ ਭਾਰੀ ਪ੍ਰਬੰਧ ਕੀਤੇ ਜਾ ਰਹੇ ਨੇ। ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਆਈਜੀ ਮਨਦੀਪ ਸਿੰਘ ਸੰਧੂ ਨੂੰ ਮੋਗਾ ਵਿੱਚ ਤਾਇਨਾਤ ਕੀਤਾ ਗਿਆ ਹੈ। ਮੋਗਾ ਦਾਣਾ ਮੰਡੀ ਦਾ ਦੌਰਾ ਕਰਕੇ ਐਸਐਸਪੀ ਮੋਗਾ ਵਿਵੇਕਸ਼ੀਲ ਸੋਨੀ ਅਤੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ।
ਜਿਹੜਾ ਰਿਪਬਲਿਕ ਡੇ ਹੈ, ਉਹ ਸਾਰੇ ਹਿੰਦੁਸਤਾਨ 'ਚ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਭਾਵੇਂ ਆਜ਼ਾਦੀ ਤਾਂ ਸਾਨੂੰ ਉੱਨੀ ਸੌ ਸੰਤਾਲੀ 'ਚ ਮਿਲੀ ਸੀ, ਬਟ ਰਿਪਬਲਿਕ ਡੇ the importance ਐਵੇਂ ਆ ਵੀ ਉੱਨੀ ਸੌ ਪੰਜਾਹ 'ਚ ਜਦੋਂ ਸਾਡਾ ਸੰਵਿਧਾਨ ਲਾਗੂ ਹੋ ਗਿਆ, ਉਹਨੂੰ ਅਸੀਂ ਧੂਮ-ਧਾਮ ਨਾਲ ਉਹ ਮਨਾਉਂਦੇ ਆ ਤੇ ਉਸੇ ਲੜੀ ਦੇ ਵਿੱਚ ਵੱਖ-ਵੱਖ ਅਫਸਰ ਦੀ ਡਿਊਟੀ ਹੈ, ਉਹ ਵੱਖ-ਵੱਖ ਡਿਸਟ੍ਰਿਕਟਸ ਦੇ ਵਿੱਚ ਲੱਗੀ ਹੈ। ਇੱਥੇ ਜਿਹੜੇ ਮਿਸਟਰ ਸੋਨੀ ਜਿਹੜੇ ਐਸਐਸਪੀ ਸਾਹਿਬ ਹੈ, ਇਹ ਬੜੇ ਕਾਬਲ ਤੇ ਕੰਪੀਟੈਂਟ ਹੈ, ਇਹਨਾਂ ਨੇ ਸਾਰੇ ਇੰਤਜ਼ਾਮ ਕੀਤੇ ਹੋਏ ਹੈ। ਮੈਂ ਕੱਲ੍ਹ ਵੀ ਆਇਆ ਸੀ ਇਹਨਾਂ ਨਾਲ, ਜਿਹੜੀ ਮੁੱਢਲੀ ਡਿਸਕਸ਼ਨ ਹੋਈ ਸੀ। ਅੱਜ ਫੁੱਲ ਡਰੈਸ ਰਿਹਰਸਲ ਹੈ। ਪਰਪਸ ਇਹ ਹੁੰਦਾ ਵੀ ਲੋਕ ਜਦੋਂ ਆਉਂਦੇ ਆ, ਇਹੋ ਜਿਹਾ ਕੋਈ ਆਪਾਂ ਜਿਹੜਾ ਜਿਹੜਾ ਦਿਹਾੜਾ ਮਨਾਉਂਦੇ ਆ ਤੇ ਉਹਦੀ ਇੰਪੋਰਟੈਂਸ ਦੇ ਨਾਲ ਨਾਲ ਸਾਡਾ ਮਕਸਦ ਹੁੰਦਾ ਵੀ ਲੋਕ ਜਿਹੜੇ ਉਹਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ, ਉਹ ਸੈਲੀਬ੍ਰੇਸ਼ਨ ਵੀ ਹੋ ਜੇ, ਨਾਲ ਨਾਲ ਸ਼ਰਾਰਤੀ ਅਨਸਰ ਹੈ ਉਹ ਕੋਈ ਨਾ ਕੋਈ ਇਹੋ ਜਿਹੇ ਵਿੱਚ ਵਿਘਨ ਨਾ ਪਾਵੇ ਤੇ ਸ਼ਰਾਰਤ ਨਾ ਕਰੇ, ਉਹਦੇ ਲਈ ਇੰਤਜ਼ਾਮ ਹੈ। ਜਿਹੜੇ ਬੰਦੋਬਸਤ ਹੁੰਦੇ, ਸਿਕਿਉਰਿਟੀ ਬੰਦੋਬਸਤ ਹੈ, ਉਹ ਵੀ ਉਸੇ ਨੂੰ ਮਤਲਬ ਅਸੀਂ ਕਰਦੇ ਹਾਂ ਤੇ ਮੈਂ ਅਸੀਂ ਉਮੀਦ ਕਰਦੇ ਹਾਂ ਜਿਸ ਢੰਗ ਨਾਲ ਇੰਤਜ਼ਾਮ ਕੀਤੇ ਹੋਏ ਆ, ਪਲਾਨ ਕੀਤੀ ਵੀ ਹੈ, ਉਹ ਵੱਖ-ਵੱਖ ਸਬ ਡਿਵੀਜ਼ਨ ਦੇ ਵਿੱਚ ਵੀ ਫੰਕਸ਼ਨ ਹੋ ਰਹੇ ਆ ਤੇ ਉਹ ਜਿਹੜਾ ਡਿਸਟ੍ਰਿਕਟ ਮੋਗੇ ਦੇ ਵਿੱਚ ਸਾਰੇ ਅਮਨ ਚੈਨ ਨਾਲ ਅਸੀਂ ਵਚਨਬੱਧ ਆ ਉਹਦੇ ਲਈ ਵੀ ਸਾਰੇ ਜਿਹੜੇ ਜਿਹੜੇ ਰਿਪਬਲਿਕ ਡੇ ਫੰਕਸ਼ਨ ਹੈ ਪੂਰੇ ਅਮਨ ਚੈਨ ਨਾਲ ਹੋ।
ਸਰ ਸਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਪ੍ਰਬੰਧ ਹੈ, ਦੇਖਣ ਨੂੰ ਵੀ ਆ ਰਿਹਾ, ਪਰ ਜਿਹੜੇ ਕੱਲ ਦਲ ਖਾਲਸਾ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਸ਼ਰਾਰਤੀ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਸਾਡੇ ਜਰੀਏ?
ਨਹੀਂ, ਦੇਖੋ, ਚੇਤਾਵਨੀ ਕੁਛ ਨਹੀਂ ਜੀ। ਇਹ ਸ਼ੁਰੂ ਦੇ ਵਿੱਚ ਜਿਹੜੀ ਜਿਹੜੀ ਪੁਲਿਸ ਦੀ ਜਿਹੜੀ ਹਮੇਸ਼ਾ ਹੀ ਡਿਊਟੀ ਹੁੰਦੀ ਹੈ, ਉਹਦੇ ਵਿੱਚ ਹੁੰਦਾ ਵੀ ਪੀਸ ਮੇਨਟੇਨ ਕਰਨਾ, ਤੇ ਉਹ ਪੀਸ ਮੇਨਟੇਨ ਕਰਨ ਲਈ ਅਸੀਂ ਆਪਦਾ ਸਾਰਾ ਕਈ ਆਪਦੇ ਜਿਹੜੇ ਉਹ ਢੰਗ ਤਰੀਕੇ ਆ, ਬੰਦੋਬਸਤ ਆ, ਅਸੀਂ ਹਮੇਸ਼ਾ ਹੀ ਕਰਦੇ ਆਏ ਆ।
ਜੀ, ਓਕੇ
ਤੇ ਉਸ ਕਰਕੇ ਕੋਈ ਸਪੈਸੀਫਿਕ ਕਿਹਨੇ ਚੇਤਾਵਨੀ ਦਿੱਤੀ ਜਾਂ ਉਸ ਗੱਲ ਦੇ ਵਿੱਚ ਜਾਏ ਬਿਨਾਂ, ਅਦਰਵਾਈਜ਼ ਹੀ ਸਾਡਾ ਇਹ ਡਿਊਟੀ ਹੁੰਦੀ ਹੈ ਜਿਹੜੇ ਇਹੋ ਜਿਹੇ ਤਿਉਹਾਰ ਜਿਹੜਾ ਦੇਖ ਇਦੋਂ ਵੱਡਾ ਕਿਹੜਾ ਹੋ ਸਕਦਾ ਜਦੋਂ ਕਾਨੂੰਨ ਦਾ ਰਾਜ, ਤੇ ਅਸੀਂ ਜਿਹੜਾ ਕੱਲ੍ਹ ਵੀ ਜਿਹੜੀ ਡਿਊਟੀ ਦੇਣੀ ਹੈ ਤੇ ਜਾਂ ਪਹਿਲਾਂ ਵੀ ਡਿਊਟੀਆਂ ਦਿੰਦੇ ਹਾਂ, ਕਾਨੂੰਨ ਦਾ ਰਾਜ ਸਥਾਪਿਤ ਕਰਨ ਲਈ ਹੀ ਦਿੰਦੇ ਹਾਂ।
ਜੀ।
ਤੇ ਇਹ ਤਾਂ ਇਹਦੀ ਇੰਪੋਰਟੈਂਸ ਹੀ ਇਉਂ ਹੈ, ਛੱਬੀ ਜਨਵਰੀ ਦਾ ਸੰਵਿਧਾਨ ਹੀ ਉਸ ਦਿਨ ਆਪਣਾ ਲਾਗੂ ਹੋਇਆ ਤੇ ਇਸ ਲਈ ਕਾਨੂੰਨ ਦਾ ਰਾਜ ਹੀ ਹਮੇਸ਼ਾ ਲਾਗੂ ਹੋਣਾ ਚਾਹੀਦਾ, ਉਸੇ ਲਈ ਡਿਊਟੀ ਦੇਵਾਂਗੇ।